ਇਸ ਤਰ੍ਹਾਂ ਦਾ ਕਦਮ ਚੁੱਕ ਜਾਂਦਾ ਹੈ ਜਿਸ ਤੋਂ ਬਾਅਦ ਉਸ ਨੂੰ ਸਾਰੀ ਉਮਰ ਪਛਤਾਉਣਾ ਪੈਂਦਾ ਹੈ। ਤੇ ਇਸੇ ਤਰ੍ਹਾਂ ਦਾ ਮਾਮਲਾ ludhiana ਦੇ ਵਿੱਚ ਸਾਹਮਣੇ ਆਇਆ ਹੈ। ludhiana ਦੇ ਸੂਫੀਆ ਚੌਂਕ ਦੇ ਵਿੱਚ ਜੋ ਸੀਸੀਟੀਵੀ ਸਾਹਮਣੇ ਆਈ ਸੀ, ਇੱਕ ਸੈਰ ਕਰਦੀ ਕੁੜੀ ਦੇ ਉੱਤੇ ਕਾਰ ਚੜਾ ਦਿੱਤੀ ਗਈ ਸੀ। ਤਾਂ ਉਸ ਵੀਡੀਓ ਤੋਂ ਬਾਅਦ ਹਰ ਕੋਈ ਇਹੀ ਸੋਚ ਰਿਹਾ ਸੀ ਕਿ ਆਖਿਰ ਕਾਰ ਵਾਲੇ ਨੂੰ ਇੰਨੀ ਕੀ ਕਾਹਲੀ ਸੀ ਕਿ ਉਹ ਖਾਲੀ ਜਗ੍ਹਾ ਛੱਡ ਕੇ ਉਹ ਕੁੜੀ ਦੇ ਉੱਤੇ ਕਾਰ ਚੜਾ ਦਿੰਦਾ, ਕਿਉਂਕਿ ਸੜਕ ਪੂਰੀ ਤਰ੍ਹਾਂ ਖਾਲੀ ਪਈ ਸੀ, ਕੁੜੀ ਸੈਰ ਕਰ ਰਹੀ ਸੀ ਔਰ ਇਸੇ ਦੌਰਾਨ ਪਿੱਛੋਂ ਇੱਕ ਤੇਜ਼ ਰਫ਼ਤਾਰ ਕਾਰ ਆਉਂਦੀ ਹੈ ਤੇ ਉਸ ਦੇ ਉੱਤੇ ਕਾਰ ਚੜਾ ਦਿੱਤੀ ਜਾਂਦੀ ਹੈ। ਤਾਂ ਪਹਿਲੀ ਨਜ਼ਰ ਦੇ ਵਿੱਚ ਇਹ ਮਾਮਲਾ ਐਕਸੀਡੈਂਟ ਦਾ ਲੱਗਦਾ ਹੈ, ਪਰ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋ ਗਿਆ ਹੈ। ਜੀ ਹਾਂ, ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਇੱਕ ਹਾਦਸਾ ਨਹੀਂ ਸੀ ਬਲਕਿ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਕਤਲ ਸੀ। ਤਾਂ ਸਵੀਟੀ ਨਾਮ ਦੀ ਉਹ ਕੁੜੀ ਜੋ ਜਿਮ ਦੇ ਬਾਹਰ ਸੈਰ ਕਰ ਰਹੀ ਸੀ, ਸੜਕ ਤੇ ਸੈਰ ਕਰ ਰਹੀ ਸੀ ਔਰ ਉਸ ਦੌਰਾਨ ਪਿੱਛੋਂ ਇੱਕ ਕਾਰ ਆਉਂਦੀ ਹੈ, ਤੇਜ਼ ਰਫ਼ਤਾਰ ਕਾਰ ਉਸ ਦੇ ਉੱਤੇ ਚੜ੍ਹ ਜਾਂਦੀ ਹੈ, ਜਿਸ ਤੋਂ ਬਾਅਦ ਉਹ ਵੀ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ ਕਿ ਇੱਕ ਬੰਦਾ ਕਾਰ ਦੇ ਵਿੱਚ ਉਤਰ ਕੇ ਹੇਠਾਂ ਆਉਂਦਾ ਹੈ, ਆ ਕੇ ਦੇਖਦਾ ਹੈ ਕਿ ਉਹ ਚੈੱਕ ਕਰਦਾ ਹੈ ਕਿ ਉਸਦੀ ਨਬਜ਼ ਚੱਲ ਰਹੀ ਹੈ ਜਾਂ ਨਹੀਂ, ਫਿਰ ਬਾਅਦ ਦੇ ਵਿੱਚ ਉਹ ਉੱਥੋਂ ਫਰਾਰ ਹੋ ਜਾਂਦਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਐਕਸੀਡੈਂਟ ਦਾ ਮਾਮਲਾ ਦਰਜ ਕਰ ਲਿਆ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਸਵੀਟੀ ਦਾ ਜੋ ਕਤਲ ਹੋਇਆ ਸੀ ਉਹ ਐਕਸੀਡੈਂਟ ਨਹੀਂ ਸੀ, ਅਸਲ ਦੇ ਵਿੱਚ ਕਤਲ ਸੀ ਔਰ ਕਤਲ ਕਿਸੇ ਹੋਰ ਵੱਲੋਂ ਨਹੀਂ ਬਲਕਿ ਉਸੇ ਦੇ ਪ੍ਰੇਮੀ ਵੱਲੋਂ ਕੀਤਾ ਗਿਆ ਸੀ। ਜੀ ਹਾਂ, ਲਖਵਿੰਦਰ ਲੱਖਾ ਜਿਸ ਦੇ ਨਾਲ ਬੀਤੇ ਕਾਫੀ ਸਮੇਂ ਦੇ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸੀ ਸਵੀਟੀ ਔਰ ਸਵੀਟੀ ਦੇ ਵੱਲੋਂ ਹੁਣ ਵਿਆਹ ਦਾ ਦਬਾਅ ਬਣਾਇਆ ਜਾ ਰਿਹਾ ਸੀ। ਉਸ ਦਾ ਕਹਿਣਾ ਸੀ ਕਿ ਉਸ ਦੇ ਨਾਲ ਲਖਵਿੰਦਰ ਵਿਆਹ ਕਰਵਾ ਲਵੇ, ਪਰ ਲਖਵਿੰਦਰ ਵਿਆਹ ਲਈ ਰਾਜੀ ਨਹੀਂ ਸੀ, ਜਿਸ ਦੇ ਕਰਕੇ ਉਸਨੇ ਆਪਣੇ ਚਚੇਰੇ ਭਰਾ ਦੇ ਨਾਲ ਮਿਲ ਕੇ ਕਤਲ ਦੀ ਇਸ ਪੂਰੀ ਸਾਜ਼ਿਸ਼ ਨੂੰ ਅੰਜਾਮ ਦਿੱਤਾ। ਤੇ ਦੱਸਿਆ ਜਾ ਰਿਹਾ ਹੈ ਕਿ 10 ਮਈ ਨੂੰ ਇਹ ਕਤਲ ਦੀ ਜੋ ਹਾਦਸੇ ਦੀ ਵੀਡੀਓ ਸਾਹਮਣੇ ਆਈ ਸੀ ਤੇ ਉਸ ਤੋਂ ਬਾਅਦ ਪੁਲਿਸ ਪਹਿਲੀ ਨਜ਼ਰ ਦੇ ਵਿੱਚ ਹਾਦਸੇ ਦੇ ਤੌਰ ਦੇ ਉੱਤੇ ਹੀ ਇਸ ਵੀਡੀਓ ਦੀ ਜਾਂਚ ਕਰ ਰਹੀ ਸੀ, ਪਰ ਬਾਅਦ ਵਿੱਚ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਸਾਰੀ ਸੜਕ ਖਾਲੀ ਸੀ ਤਾਂ ਆਖਿਰ ਸਵੀਟੀ ਜਿੱਥੇ ਸੈਰ ਕਰ ਰਹੀ ਸੀ ਤਾਂ ਉੱਥੇ ਹੀ ਲਿਆ ਕੇ ਕਾਰ ਉਸ ਦੇ ਵਿੱਚ ਕਿਉਂ ਮਾਰੀ ਜਾਂਦੀ ਹੈ। ਤਾਂ ਜਦੋਂ ਪੁਲਿਸ ਨੂੰ ਸ਼ੱਕ ਹੁੰਦਾ ਹੈ ਤਾਂ ਪੁਲਿਸ ਬੀਤੇ 2-3 ਦਿਨਾਂ ਦੀ ਹੋਰ ਸੀਸੀਟੀਵੀ ਫੁਟੇਜ ਖੰਗਾਲਦੀ ਹੈ, ਤਾਂ ਫਿਰ ਉਸ ਨੂੰ ਪਤਾ ਲੱਗਦਾ ਹੈ ਕਿ ਬੀਤੇ ਕਾਫੀ ਸਮੇਂ ਤੋਂ ਇਹੀ ਕਾਰ ਉਸ ਦਾ ਪਿੱਛਾ ਕਰ ਰਹੀ ਸੀ, ਜਿਸ ਦੇ ਮੱਦੇਨਜ਼ਰ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਇੱਕ ਤਰੀਕੇ ਦੇ ਨਾਲ ਰੇਕੀ ਕੀਤੀ ਜਾ ਰਹੀ ਸੀ ਸਵੀਟੀ ਦੀ। ਤਾਂ ਜਦੋਂ ਪੁਲਿਸ ਨੂੰ ਸ਼ੱਕ ਹੁੰਦਾ ਹੈ ਤਾਂ ਫਿਰ ਸਵੀਟੀ ਦੀ ਮਾਂ ਨੂੰ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਔਰ ਜੋ ਕਾਰ ਦੇ ਮਾਲਕ ਨੇ ਉਹਨਾਂ ਨੂੰ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਤਾਂ ਪਤਾ ਲੱਗਦਾ ਹੈ ਕਿ ਸਵੀਟੀ ਦੇ ਘਰ ਇਹਨਾਂ ਦਾ ਆਉਣਾ ਜਾਣਾ ਸੀ, ਤੇ ਜਿਸ ਤੋਂ ਇਹ ਸ਼ੱਕ ਹੋਰ ਗੂੜਾ ਹੋ ਜਾਂਦਾ ਹੈ ਕਿ ਇਹ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਕਤਲ ਹੈ। ਤਾਂ ਪੁਲਿਸ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਲਖਵਿੰਦਰ ਆਪਣਾ ਗੁਨਾਹ ਕਬੂਲ ਕਰ ਲੈਂਦਾ ਹੈ, ਮੰਨਦਾ ਹੈ ਕਿ ਉਸਦੇ ਵੱਲੋਂ ਹੀ ਜਾਣਬੁੱਝ ਕੇ ਇਹ ਪੂਰੀ ਸਾਜ਼ਿਸ਼ ਰਚੀ ਗਈ ਸੀ ਅਤੇ ਸਵੀਟੀ ਦੇ ਕਤਲ ਨੂੰ ਅੰਜਾਮ ਉਸਦੇ ਵੱਲੋਂ ਦਵਾਇਆ ਜਾਂਦਾ ਹੈ। ਤੇ ਲਖਵਿੰਦਰ ਆਪਣੇ ਭਰਾ ਕੁਲਵਿੰਦਰ ਦੇ ਨਾਲ ਮਿਲ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਦੱਸ ਦਈਏ ਕਿ ਲਖਵਿੰਦਰ ਜੋ ਕਿ ਮੋਹਾਲੀ ਦੇ ਵਿੱਚ ਮੋਬਾਈਲ ਵੇਚਣ ਦਾ ਕੰਮ ਕਰਦਾ ਸੀ, ਉਸ ਦਾ ਇੱਕ ਬੇਟਾ ਵੀ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਲਖਵਿੰਦਰ ਦੇ ਵਿਆਹ ਤੋਂ 6 ਸਾਲ ਬਾਅਦ ਉਸ ਦੀ ਜੋ ਪਤਨੀ ਹੈ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਸਵੀਟੀ ਦੇ ਨਾਲ ਸੰਪਰਕ ਦੇ ਵਿੱਚ ਆਉਂਦਾ ਹੈ ਅਤੇ ਸਵੀਟੀ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦਾ ਹੈ। ਤਾਂ ਬੀਤੇ 7 ਸਾਲਾਂ ਤੋਂ ਦੋਵੇਂ ਰਿਲੇਸ਼ਨਸ਼ਿਪ ਦੇ ਵਿੱਚ ਸੀ, ਪਰ ਹੁਣ ਸਵੀਟੀ ਦੇ ਵੱਲੋਂ ਦਬਾਅ ਬਣਾਇਆ ਜਾ ਰਿਹਾ ਸੀ, ਵਿਆਹ ਕਰਵਾਉਣ ਲਈ ਕਿਹਾ ਜਾ ਰਿਹਾ ਸੀ, ਪਰ ਲਖਵਿੰਦਰ ਇਸ ਵਿਆਹ ਲਈ ਰਾਜੀ ਨਹੀਂ ਸੀ, ਜਿਸ ਦੇ ਚੱਲਦੇ ਲਖਵਿੰਦਰ ਦੇ ਵੱਲੋਂ ਇਸ ਪੂਰੇ ਕਤਲ ਦੀ ਸਾਜ਼ਿਸ਼ ਨੂੰ ਰਚਿਆ ਜਾਂਦਾ ਹੈ ਤੇ ਸਾਜ਼ਿਸ਼ ਦੇ ਤਹਿਤ ਜਦੋਂ ਉਹ ਜਿਮ ਦੇ ਬਾਹਰ ਸੈਰ ਕਰ ਰਹੀ ਹੁੰਦੀ ਹੈ ਤਾਂ ਉਸ ਦੌਰਾਨ ਉਸ ਦੇ ਉੱਤੇ ਕਾਰ ਚੜ੍ਹਾ ਦਿੱਤੀ ਜਾਂਦੀ ਹੈ। ਤਾਂ ਆਪਣੇ ਭਰਾ ਕੁਲਵਿੰਦਰ ਦੇ ਨਾਲ ਇਸ ਮਿਲ ਕੇ ਪੂਰੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਤਕਰੀਬਨ 50,000 ਰੁਪਏ ਉਸ ਦੇ ਵੱਲੋਂ ਇੱਕ ਡਰਾਈਵਰ ਨੂੰ ਦਿੱਤੇ ਜਾਂਦੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਅਤੇ ਕਤਲ ਤੋਂ ਬਾਅਦ ਉਸ ਨੂੰ ਉਹਨਾਂ ਪੈਸਿਆਂ ਦਾ ਭੁਗਤਾਨ ਵੀ ਕੀਤਾ ਜਾਂਦਾ ਹੈ। ਤਾਂ ਪੂਰੀ ਸਾਜ਼ਿਸ਼ ਦੇ ਤਹਿਤ ਕਤਲ ਕੀਤਾ ਗਿਆ ਸੀ ਸਵੀਟੀ ਦਾ। ਉਹ ਸੀਸੀਟੀਵੀ ਫੁਟੇਜ ਵੀ ਤੁਸੀਂ ਦੇਖੀ ਹੋਵੇਗੀ ਕਿ ਕਿਵੇਂ ਸਵੀਟੀ ਸੈਰ ਕਰਦੀ ਜਾ ਰਹੀ ਹੈ ਸੜਕ ਦੇ ਵਿਚਕਾਰ। ਹਾਲਾਂਕਿ ਉਸ ਨੂੰ ਵੀਡੀਓ ਨੂੰ ਦੇਖ ਕੇ ਇਹ ਵੀ ਸਵਾਲ ਚੁੱਕੇ ਗਏ ਸੀ ਕਿ ਸਵੀਟੀ ਸਾਈਡ ਤੇ ਕਿਉਂ ਨਹੀਂ ਸੈਰ ਕਰ ਰਹੀ ਸੀ, ਵਿਚਕਾਰ ਕਿਉਂ ਸੈਰ ਕਰ ਰਹੀ ਸੀ, ਪਰ ਸੜਕ ਪੂਰੀ ਤਰ੍ਹਾਂ ਖਾਲੀ ਸੀ ਕਿਉਂਕਿ ਉੱਥੇ ਲੱਗ ਰਿਹਾ ਸੀ ਕਿ ਸ਼ਾਇਦ ਉਹ ਕ੍ਰਾਸ ਕਰਕੇ ਕਿਸੇ ਹੋਰ ਸਾਈਡ ਜਾਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਸੇ ਦਰਮਿਆਨ ਪਿੱਛੋਂ ਇੱਕ ਕਾਰ ਆਉਂਦੀ ਹੈ, ਤੇਜ਼ ਰਫ਼ਤਾਰ ਕਾਰ ਉਸ ਦੇ ਉੱਪਰ ਚੜ੍ਹ ਜਾਂਦੀ ਹੈ। ਤਾਂ ਸਵਾਲ ਉਸੇ ਸਮੇਂ ਹਰ ਕਿਸੇ ਦੇ ਮਨ ਦੇ ਵਿੱਚ ਉੱਠਣੇ ਸ਼ੁਰੂ ਹੋ ਗਏ ਸੀ ਕਿ ਆਖਿਰ ਪੂਰੀ ਸੜਕ ਜਦੋਂ ਖਾਲੀ ਹੈ ਤਾਂ ਫਿਰ ਇਹ ਕਾਰ ਇਸ ਤਰ੍ਹਾਂ ਕਿਉਂ ਉਸੇ ਸਾਈਡ ਤੇ ਕਿਉਂ ਆਉਂਦੀ ਹੈ ਜਿਸ ਸਾਈਡ ਤੇ ਸਵੀਟੀ ਸੈਰ ਕਰ ਰਹੀ ਸੀ। ਤਾਂ ਉਸ ਦੇ ਉੱਤੇ ਕਾਰ ਚੜ੍ਹਾ ਦਿੱਤੀ ਜਾਂਦੀ ਹੈ, ਜਿਸ ਨੂੰ ਲੈ ਕੇ ਸ਼ੱਕ ਜਦੋਂ ਸੀਸੀਟੀਵੀ ਦੇਖੀ ਜਾਂਦੀ ਹੈ ਪੁਲਿਸ ਦੇ ਵੱਲੋਂ ਤਾਂ ਪੁਲਿਸ ਨੂੰ ਸ਼ੱਕ ਹੁੰਦਾ ਹੈ ਤੇ ਸ਼ੱਕ ਦੇ ਆਧਾਰ ਦੇ ਉੱਤੇ ਹੀ ਉਹਨਾਂ ਦੇ ਵੱਲੋਂ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਲਖਵਿੰਦਰ ਦੇ ਵੱਲੋਂ ਆਪਣਾ ਗੁਨਾਹ ਇਸ ਮਾਮਲੇ ਦੇ ਵਿੱਚ ਕਬੂਲ ਕਰ ਲਿਆ ਜਾਂਦਾ ਹੈ। ਤਾਂ ਕੁਝ ਪਲ ਦਾ ਗੁੱਸਾ ਜੋ ਲਖਵਿੰਦਰ ਦੇ ਮਨ ਵਿੱਚ ਸੀ, ਲਖਵਿੰਦਰ ਨਹੀਂ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਉਸੇ ਦੇ ਤਹਿਤ ਉਸ ਦੇ ਵੱਲੋਂ ਪੂਰੀ ਸਾਜ਼ਿਸ਼ ਰਚ ਦਿੱਤੀ ਜਾਂਦੀ ਹੈ ਔਰ ਸਵੀਟੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਔਰ ਬੇਹੱਦ ਮੰਦਭਾਗੀ ਖਬਰ, ਕਿਉਂਕਿ ਸਵੀਟੀ ਦੇ ਦੋ ਭਰਾ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ ਔਰ ਸਵੀਟੀ ਇਕਲੌਤੀ ਧੀ ਸੀ ਆਪਣੇ ਪਰਿਵਾਰ ਦੀ, ਉਸ ਦੀ ਆਪਣੀ ਮਾਂ ਦਾ ਇਕਲੌਤਾ ਸਹਾਰਾ ਸੀ, ਜੌਬ ਕਰਦੀ ਸੀ ਔਰ ਆਪਣੀ ਮਾਂ ਦੀ ਜੋ ਸਹਾਰਾ ਸੀ ਉਸ ਦਾ ਘਰ ਵੀ ਚਲਾਉਂਦੀ ਸੀ, ਪਰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਉਸ ਦਾ ਪ੍ਰੇਮੀ ਹੀ ਉਸ ਦਾ ਕਾਲ ਬਣ ਜਾਵੇਗਾ, ਜਿਸ ਦੇ ਨਾਲ ਉਸਨੇ ਪਿਆਰ ਕੀਤਾ, ਜਿਸ ਦੇ ਨਾਲ ਉਸਨੇ 7 ਜਨਮਾਂ ਦੀਆਂ ਕਸਮਾਂ ਖਾਧੀਆਂ। ਤਾਂ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਉਸ ਨੂੰ ਮੌਤ ਦੇ ਘਾਟ ਉਸ ਦਾ ਪਿਆਰ ਹੀ ਉਤਾਰ ਜਾਵੇਗਾ। ਤਾਂ ਕੁਝ ਪਲ ਦਾ ਗੁੱਸਾ ਜੋ ਇੱਕ ਬੰਦੇ ਨੂੰ ਕਾਤਲ ਬਣਨ ਤੇ ਮਜਬੂਰ ਕਰ ਦਿੰਦਾ ਹੈ। ਇਸ ਵੀਡੀਓ ਨੂੰ ਤੁਸੀਂ
ਐਕਸੀਡੈਂਟ ਦਾ ਇੱਕ ਪਰਚਾ ਦਰਜ ਹੋਇਆ ਸੀ ਡਿਵੀਜ਼ਨ ਨੰਬਰ 3 ਦੇ ਵਿੱਚ, ਤੇ ਇਹਦੇ ਵਿੱਚ ਸਾਨੂੰ ਘੋਖ ਕਰਦਿਆਂ ਕਰਦਿਆਂ ਕੋਈ ਚੀਜ਼ ਸ਼ੱਕੀ ਆਈ ਸਾਹਮਣੇ। ਜਦੋਂ ਅਸੀਂ ਵੀਡੀਓ ਨੂੰ ਇੱਕ ਦੋ ਵਾਰੀ ਵੇਖਿਆ ਤੇ ਸਾਨੂੰ ਕੋਈ ਸ਼ੱਕ ਪਿਆ ਉਹਦੇ ਵਿੱਚ ਕਿ ਸਾਰੀ ਸੜਕ ਖਾਲੀ ਪਈ ਆ ਤੇ ਗੱਡੀ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਜਾਣ ਕੇ ਮਾਰੀ ਹੈ।
ਉਹ ਜਦੋਂ ਅਸੀਂ ਆਪਣੀ ਟੈਕਨੀਕਲ ਵਿੰਗ ਦੇ ਨਾਲ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਤੇ ਉਹਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਾ ਕਿ ਜਿਵੇਂ ਇੱਕ ਦੋ ਦਿਨ ਪਹਿਲੋਂ ਮਾਈਕਰਾ ਗੱਡੀ ਤੇ ਸਕਾਰਪੀਓ ਗੱਡੀ ਤੇ ਜਿਵੇਂ ਰੈਕੀ ਹੋਈ ਹੈ ਇਹਨਾਂ ਦੀ। ਉਹਦੇ ਸਬੰਧ ਦੇ ਵਿੱਚ ਇਹ ਜਿਹੜੇ ਦੋਸ਼ੀ ਆ ਦੋਵੇਂ ਲਖਵਿੰਦਰ ਤੇ ਕੁਲਵਿੰਦਰ ਸਿੰਘ, ਇਹਨਾਂ ਦੇ ਘਰ ਵੀ ਇਹਨਾਂ ਦਾ ਆਉਣ ਜਾਣ ਸੀ। ਲੜਕੀ ਸਵੀਟੀ ਜਿਹੜੀ ਆ, ਇਹ ਰਹਿੰਦੇ ਇੱਥੇ ਆਪਣੇ ਨਿਊ ਹਰਗੋਬਿੰਦ ਨਗਰ ਗਲੀ ਨੰਬਰ 2 ਦੇ ਵਿੱਚ। ਉਹ ਜਦੋਂ ਸ਼ੱਕ ਪੈਣ ਤੇ ਅਸੀਂ ਇਹਨਾਂ ਨੂੰ ਦੁਬਾਰਾ ਬੁਲਾਇਆ, ਇਹ ਤੇ ਆਪਣੇ ਵੱਲੋਂ ਮਸਤ ਹੋ ਗਏ ਸੀ ਕਿ ਐਕਸੀਡੈਂਟ ਦਾ ਪਰਚਾ ਦਰਜ ਹੋ ਗਿਆ ਕਿ ਠੀਕ ਹੈ ਹੁਣ। ਨਾਲ ਅਸੀਂ ਇਹਦੀ ਮਾਤਾ ਨੂੰ ਵੀ ਸੱਦਿਆ, ਲੜਕੀ ਦੀ ਨੂੰ। ਉਹ ਸਾਨੂੰ ਵੀਡੀਓ ਦੇਖਦਿਆਂ ਦੇਖਦਿਆਂ ਇਸ ਤਰ੍ਹਾਂ ਸ਼ੱਕ ਪਿਆ ਕਿ ਜਿਵੇਂ ਕੁਲਵਿੰਦਰ ਸਿੰਘ ਵਰਗਾ ਬੰਦਾ ਸਾਨੂੰ ਲੱਗਾ ਉਹਦੇ ਵਿੱਚ, ਕਿ ਲੱਗਦਾ ਕਿ ਯਾਰ ਜਿਹੜੀ ਇੱਕ ਦੋ ਦਿਨ ਪਹਿਲੋਂ ਰੈਕੀ ਹੋਈ ਹੈ, ਇਹ ਲੱਗਦਾ ਉਹ ਬੰਦਾ। ਜਦੋਂ ਅਸੀਂ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਤੇ ਬੰਦਾ ਉਹੀ ਨਿਕਲਿਆ। ਉਹ ਮੰਨ ਗਏ ਕਿ ਅਸੀਂ ਇਹਦੀ 2 ਦਿਨ ਪਹਿਲੋਂ ਬਕਾਇਦਾ ਰੈਕੀ ਜਿਹੜੀ ਕੀਤੀ ਗਈ ਹੈ ਤੇ ਗਿਣ ਮਿੱਥ ਕੇ ਇਹਨੂੰ ਜਿਹੜਾ 10 ਤਰੀਕ ਨੂੰ ਇਹਨਾਂ ਨੇ ਫਿਰ ਐਕਸੀਡੈਂਟ ਉਹਦੇ ਨਾਲ ਐਗਜ਼ਾਈਲੋ ਗੱਡੀ ਨਾਲ ਕੀਤਾ।
ਸਰ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ?
ਨਹੀਂ, ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਸਿਰਫ ਇਹ ਮਤਲਬ ਲੜਕੀ ਦੀ ਗੱਲਬਾਤ ਸੀਗੀ ਲਖਵਿੰਦਰ ਸਿੰਘ ਨਾਲ ਤੇ ਉਹ ਹੁਣ ਇਹ ਲੜਕੀ ਦਬਾਅ ਪਾਉਂਦੀ ਸੀਗੀ ਵਿਆਹ ਕਰਾਉਣ ਨੂੰ, ਉਹ ਚਾਹੁੰਦਾ ਨਹੀਂ ਸੀ ਵਿਆਹ ਕਰਾਉਣਾ। ਮੇਨ ਗੱਲ ਆਹੀ ਸੀ ਇਹਨਾਂ ਦੀ।